ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਾਜ਼ ਰੱਖਣਾ ਉਹਨਾਂ ਦੇ ਸ਼ਾਹੀ, ਨਿਡਰ ਅਤੇ ਅਧਿਆਤਮਿਕ ਯੋਧੇ, ਸੰਤ ਸਿਪਾਹੀ ਹੋਣ ਦਾ ਪ੍ਰਤੀਕ ਸੀ। ਇਹ ਆਜ਼ਾਦੀ, ਉੱਚੀ ਦੂਰਅੰਦੇਸ਼ੀ ਅਤੇ ਦੁਸ਼ਮਣਾਂ ਦਾ ਸਾਹਮਣਾ ਕਰਨ ਦੀ ਦਲੇਰੀ ਨੂੰ ਦਰਸਾਉਂਦਾ ਸੀ, ਜੋ ਸਿੱਖਾਂ ਨੂੰ ਜ਼ੁਲਮ ਵਿਰੁੱਧ ਲੜਨ ਲਈ ਪ੍ਰੇਰਿਤ ਕਰਦਾ ਸੀ। ਇਸ ਪਿੱਛੇ ਮੁੱਖ ਕਾਰਨ ਇਹ ਸਨ ਕਿ ਸਾਰੇ ਸ਼ਿਕਾਰੀ ਪੰਛੀਆਂ ਦੀ ਤਰ੍ਹਾਂ ਇੱਕ ਬਾਜ਼ ਦੀ ਨਜ਼ਰ ਬਹੁਤ ਤੇਜ਼ ਹੈ। ਦੂਜਾ, ਇਸ ਨੂੰ ਵਸਤੂਆਂ ਦਾ ਆਕਾਰ ਨਾਲੋਂ ਵੱਡੀਆਂ ਨਜ਼ਰ ਆਉਂਦੀਆਂ ਹਨ। ਬਾਜ਼ 1.6 ਕਿਲੋਮੀਟਰ ਦੀ ਉਚਾਈ ਉੱਤੇ ਉੱਡਦਿਆਂ ਧਰਤੀ ਉੱਤੇ ਇੱਕ ਚੂਹੇ ਨੂੰ ਸਾਫ਼ ਵੇਖ ਸਕਦਾ ਹੈ। ਇਹ ਪੰਛੀ ਮਜ਼ਬੂਤ ਪੰਜਿਆਂ ਤੇ ਤਿੱਖੀਆਂ ਨਹੁੰਦਰਾਂ ਨਾਲ ਲੈਸ ਹੁੰਦਾ ਹੈ ਅਤੇ ਪਿਛਲੀ ਨਹੁੰਦਰ ਮੁਕਾਬਲਤਨ ਵੱਡੀ ਅਤੇ ਸ਼ਕਤੀਸ਼ਾਲੀ ਹੁੰਦੀ ਹੈ। ਮਾਸ ਨੋਚਣ ਲਈ ਇਸ ਦੀ ਚੁੰਝ ਹੁੱਕ ਵਾਂਗ ਮੁੜੀ ਹੁੰਦੀ ਹੈ, ਤਾਂ ਜੋ ਸ਼ਿਕਾਰ ਉੱਤੇ ਪਲਾਂ ਵਿੱਚ ਕਾਬੂ ਕਰ ਸਕੇ ਤੇ ਉਸ ਨੂੰ ਫੀਤਾ-ਫੀਤਾ ਕਰ ਦਿੰਦੀ ਹੈ। ਆਮ ਤੌਰ ਉੱਤੇ ਬਾਜ਼ ਆਪਣੇ ਸ਼ਿਕਾਰ ਨੂੰ ਦਬੋਚਣ ਲਈ ਸਿਰ ਉੱਪਰ ਕਿਸੇ ਇੱਟ ਵਾਂਗ ਡਿੱਗ ਪੈਂਦਾ ਹੈ ਅਤੇ ਫਿਰ ਸ਼ਿਕਾਰ ਨੂੰ ਆਪਣੇ ਪੰਜਿਆਂ ਵਿੱਚ ਦਬੋਚ ਕੇ ਉੱਡ ਜਾਂਦਾ ਹੈ। ਇਹ ਸਭ ਕੁਝ 1 ਤੋਂ 2 ਸੈਕਿੰਡਾਂ ਦੇ ਵਿੱਚ ਹੀ ਵਾਪਰ ਜਾਂਦਾ ਹੈ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਜੇ ਬਣਨਾ ਹੈ ਤਾਂ ਇੱਕ ਬਾਜ਼ ਦੀ ਤਰ੍ਹਾਂ ਬਣੋ। ਬਾਜ਼ ਕਦੀ ਵੀ ਦੂਸਰੇ ਪੰਛੀਆਂ ਦੀ ਤਰ੍ਹਾਂ ਝੁੰਡ ਵਿੱਚ ਨਹੀਂ ਰਹਿੰਦਾ। ਬਾਜ਼ ਹਮੇਸ਼ਾ ਇਕੱਲਾ ਹੀ ਉੱਡਦਾ ਹੈ ਤੇ ਇੰਨਾ ਉੱਚਾ ਉੱਡਦਾ ਹੈ ਕਿ ਦੂਸਰੇ ਪੰਛੀਆਂ ਦੇ ਨਾਲ ਜੇਕਰ ਉਸਨੇ ਉੱਡਣਾ ਹੋਵੇ ਤਾਂ ਉਸ ਨੂੰ ਥੱਲੇ ਆਉਣਾ ਪਵੇਗਾ। ਬਾਜ਼ ਹਮੇਸ਼ਾ ਉਚਾਈ ਤੇ ਰਹਿ ਕੇ ਜ਼ਮੀਨ ਉੱਤੇ ਇਸ ਤਰ੍ਹਾਂ ਸ਼ਿਕਾਰ ਨੂੰ ਦਬੋਚ ਲੈਂਦਾ ਹੈ ਕਿ ਉਸ ਦੀ ਜੋ ਨਜ਼ਰ ਹੈ, ਉਹ ਹਮੇਸ਼ਾ ਨੀਵੀਂ ਰਹਿੰਦੀ ਹੈ ਉਚਾਈ ਤੇ ਉੱਡਦਿਆਂ। ਇਸ ਦੇ ਪਿੱਛੇ ਵੀ ਸਿੱਖਾਂ ਨੂੰ ਇਹ ਖਾਸ ਸਿੱਖਿਆ ਦਿੱਤੀ ਗਈ ਹੈ, ਉੱਚੇ ਹੁੰਦੇ ਹੋਏ ਵੀ ਨਜ਼ਰ ਨੂੰ ਨੀਵਾਂ ਰੱਖੋ। ਸ਼ਾਹੀ ਅਤੇ ਯੋਧਾ ਸਰੂਪ ਬਾਜ਼ ਪਾਲਣਾ ਇਤਿਹਾਸ ਤੌਰ ਤੇ ਰਾਜਿਆਂ ਅਤੇ ਮਹਾਨ ਯੋਧਿਆਂ ਨਾਲ ਜੁੜਿਆ ਹੋਇਆ ਸੀ, ਜੋ ਗੁਰੂ ਸਾਹਿਬ ਦੇ ਬਾਜ਼ਾਂ ਵਾਲੇ ਪਾਤਸ਼ਾਹ ਸਰੂਪ ਨੂੰ ਉਜਾਗਰ ਕਰਦਾ ਹੈ। ਆਜ਼ਾਦੀ ਅਤੇ ਉੱਚੇ ਆਦਰਸ਼। ਬਾਜ਼ ਉੱਤੇ ਅਸਮਾਨ ਵਿੱਚ ਉੱਡਦਾ ਹੈ, ਜੋ ਆਜ਼ਾਦੀ, ਉੱਚੇ ਆਦਰਸ਼ਾਂ ਅਤੇ ਸਿੱਖਾਂ ਨੂੰ ਗੁਲਾਮੀ ਤੋਂ ਮੁਕਤ ਹੋਣ ਦਾ ਸੰਦੇਸ਼ ਦਿੰਦਾ ਹੈ। ਤੇਜ਼ ਨਜ਼ਰ ਅਤੇ ਦੂਰਅੰਦੇਸ਼ੀ। ਬਾਜ਼ ਦੀ ਨਜ਼ਰ ਬਹੁਤ ਤੇਜ਼ ਹੁੰਦੀ ਹੈ, ਜੋ ਗੁਰੂ ਜੀ ਦੀ ਦੂਰਅੰਦੇਸ਼ੀ ਅਤੇ ਭਵਿੱਖਬਾਣੀ ਦੀਆਂ ਚੁਣੌਤੀਆਂ ਨੂੰ ਪਛਾਣਨ ਦੀ ਸਮਰੱਥਾ ਨੂੰ ਦਰਸਾਉਂਦੀ ਹੈ।
ਨਿਡਰਤਾ, ਬਾਜ਼ ਅਤੇ ਸ਼ਿਕਾਰ ਤੇ ਨਿਡਰਤਾ ਨਾਲ ਹਮਲਾ ਕਰਦਾ ਹੈ, ਜੋ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਹੋਣ ਲਈ ਪ੍ਰੇਰਿਤ ਕਰਦਾ ਹੈ। ਅਤੇ ਸਾਧ ਸੰਗਤ ਜੀ, ਬਾਜ਼ ਰੱਖਣਾ ਇਹ ਵੀ ਸਿੱਖਿਆ ਦਿੰਦਾ ਹੈ ਕਿ ਬਾਜ਼ ਜੋ ਹੈ, ਉਹ ਕਿਸੇ ਹੋਰ ਪੰਛੀ ਦਾ ਕੀਤਾ ਹੋਇਆ ਸ਼ਿਕਾਰ ਕਦੀ ਨਹੀਂ ਖਾਂਦਾ। ਬਾਜ਼ ਹਮੇਸ਼ਾ ਆਪਣਾ ਸ਼ਿਕਾਰ ਆਪ ਕਰਦਾ ਹੈ। ਤੇ ਬਾਜ਼ ਜੋ ਹੈ, ਜਦੋਂ ਬੁਢਾਪੇ ਵਿੱਚ ਆਉਂਦਾ ਹੈ, ਉਸ ਦੀ ਚੁੰਝ ਵੱਧ ਜਾਂਦੀ ਹੈ, ਖੰਭ ਭਾਰੀ ਹੋ ਜਾਂਦੇ ਹਨ ਤੇ ਉੱਡਣਾ ਮੁਸ਼ਕਲ ਹੁੰਦਾ ਹੈ, ਤਾਂ ਉਹ ਉੱਪਰ ਉੱਚੇ ਪਰਬਤ ਤੇ ਜਾ ਕੇ ਪੱਥਰ ਵਿੱਚ ਮਾਰ-ਮਾਰ ਕੇ ਆਪਣੀ ਚੁੰਝ ਨੂੰ ਤੋੜਦਾ ਹੈ ਤੇ ਆਪਣੇ ਜੋ ਖੰਭ ਹਨ, ਉਹਨਾਂ ਨੂੰ ਨੋਚ-ਨੋਚ ਕੇ ਕੱਢ ਦਿੰਦਾ ਹੈ ਤੇ ਓਨਾ ਚਿਰ ਸਹਿਜ ਅਵਸਥਾ ਵਿੱਚ ਰਹਿੰਦਾ ਹੈ, ਜਿੰਨਾ ਚਿਰ ਨਵੇਂ ਖੰਭ ਤੇ ਨਵੀਂ ਚੁੰਝ ਨਾ ਆ ਜਾਵੇ। ਤਾਂ ਫਿਰ ਤੋਂ ਬੁਢਾਪੇ ਵਿੱਚ ਇੱਕ ਨਵਾਂ ਨਰੋਆ ਬਣ ਜਾਂਦਾ ਹੈ। ਇਸ ਪਿੱਛੇ ਸਿੱਖਾਂ ਨੂੰ ਇਹ ਸਿੱਖਿਆ ਹੈ ਕਿ ਉਹ ਸਿੱਖ ਉੱਤੇ ਕਦੀ ਬੁਢਾਪਾ ਨਹੀਂ ਆਵੇਗਾ, ਕਦੀ ਕੋਈ ਰੋਗ ਨਹੀਂ ਆਵੇਗਾ, ਜੋ ਗੁਰੂ ਨਾਲ ਜੁੜ ਜਾਵੇਗਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਹਮੇਸ਼ਾ ਸਿੱਖਾਂ ਨੂੰ ਜ਼ੁਲਮ ਦੇ ਖਿਲਾਫ ਲੜਨ ਲਈ ਪ੍ਰੇਰਿਤ ਕੀਤਾ ਹੈ ਤੇ ਹਮੇਸ਼ਾ ਕਿਸੇ ਗਰੀਬ ਦੀ ਮਦਦ ਕਰਨ ਵਾਸਤੇ ਭਾਵੇਂ ਉਹਨਾਂ ਨੂੰ ਆਪਣੇ ਸਾਰੇ ਖਜ਼ਾਨੇ ਲੁਟਾਉਣੇ ਪੈ ਜਾਣ। ਉਹ ਇਹੋ ਜਿਹੇ ਮਹਾਬਲੀ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਕੁਝ ਲੁਟਾ ਕੇ ਵੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਇੰਨੇ ਆਰਾਮ ਨਾਲ ਸੁੱਤੇ ਪਏ ਸਨ। ਉਹਨਾਂ ਨੂੰ ਕੋਈ ਚਿੰਤਾ, ਕੋਈ ਭੈ ਡਰ ਨਹੀਂ ਸੀ। ਇਸੇ ਕਰਕੇ ਉਹਨਾਂ ਨੇ ਇੰਨੀਆਂ ਵੱਡੀਆਂ ਸਿੱਖਿਆਵਾਂ ਸਾਨੂੰ ਦਿੱਤੀਆਂ ਹਨ। ਜੇਕਰ ਅਸੀਂ ਮੋਹ ਨੂੰ ਛੱਡ ਕੇ ਪ੍ਰੇਮ ਦੇ ਰਸਤੇ ਤੇ ਤੁਰ ਜਾਈਏ, ਤਾਂ ਜ਼ਿੰਦਗੀ ਬਹੁਤ ਹੀ ਸਫਲੀ ਹੋਵੇਗੀ। ਜੋ ਮੋਹ ਹੈ, ਉਹ ਫੜ ਕੇ ਰੱਖਣਾ ਹੈ, ਪਰ ਜੋ ਪ੍ਰੇਮ ਹੈ, ਉਹ ਛੱਡ ਦੇਣਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।